ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਧਨੌਲੇ ਦੀ ਮੰਡੀ ਦੇ ਵਿੱਚ। ਹਾਂਜੀ ਬਾਈ ਜੀ, ਧਨੌਲੇ ਦੇ ਵਿੱਚ B F A ਮੇਲਾ, ਪਸ਼ੂ ਮੇਲਾ ਲੱਗਣ ਜਾ ਰਿਹਾ ਜੀ। ਤੁਹਾਨੂੰ ਦਿਖਾਉਣਾ ਜੀ ਭਰਾ ਆਪਣੇ ਸਫਾਈ ਕਰਦੇ ਜੇਸੀਬੀਆਂ ਦੇ ਨਾਲ, ਟਰੈਕਟਰਾਂ ਦੇ ਨਾਲ। ਵੀਡੀਓ ਨਾਲ ਬਣੇ ਰਹੋ ਜੀ, ਵੀਡੀਓ ਬਹੁਤ ਵਧੀਆ ਬਣੀ ਆ। ਤੇ ਦੱਬ ਕੇ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਧੰਨਵਾਦੀ ਹੋਵਾਂਗੇ ਸਾਰੇ ਜੀ। ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਜੇ ਕਿਸੇ ਭਰਾ ਨੇ ਬਾਈ ਜੀ ਵੀਡੀਓ ਬਣਾਉਣੀ ਆ, ਇਸ ਨੰਬਰ ਤੇ ਸੰਪਰਕ ਕਰਿਓ ਜੀ। ਆਪਾਂ ਇਸ ਵਕਤ ਹੁਣ ਮੰਡੀ ਦੇ ਵਿੱਚ ਖੜੇ ਹਾਂ ਜੀ। ਤੁਸੀਂ ਦੇਖੋ ਬਾਈ ਜੀ ਵੀਡੀਓ, ਇਹ ਮੰਡੀ ਦਾ ਜੀ ਬਾਹਰਲਾ ਦ੍ਰਿਸ਼ ਹੈ। ਬਹੁਤ ਵਧੀਆ ਭਰਾਵਾਂ ਨੇ ਸਫਾਈ ਕਰੀ ਹੈ ਜੀ, ਨਜ਼ਾਰੇ ਲਿਆ ਤੇ। ਤੁਸੀਂ ਦੇਖੋ ਬਾਈ ਜੀ, ਮੇਲਾ ਬਹੁਤ ਜ਼ਿਆਦਾ ਭਰਨਾ। ਤੇ ਅੱਗੇ ਦੇਖੋ ਬਾਈ ਜੀ ਵੀਡੀਓ ਦੇ ਵਿੱਚ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਅੱਜ ਆਪਾਂ ਆਏ ਹੋਏ ਹਾਂ ਜੀ ਮੱਝਾਂ ਵਾਲੀ ਮੰਡੀ ਦੇ ਵਿੱਚ। ਬਾਈ ਇੱਥੇ ਲੱਗਣਾ ਪਸ਼ੂਆਂ ਦਾ ਮੇਲਾ ਤੇ ਸਾਫ ਸਫਾਈ ਬਾਈ ਜੀ ਹੋ ਰਹੀ ਹੈ, ਆਪਣੇ ਭਰਾਵਾਂ ਵੱਲੋਂ ਕਰਵਾ ਰਹੇ ਆ ਬਾਈ ਸਾਫ ਸਫਾਈ। ਤੁਸੀਂ ਦੇਖੋ ਜੇਸੀਬੀ ਮਸ਼ੀਨਾਂ ਚੱਲੀ ਜਾਂਦੀਆਂ ਨੇ, ਮੇਲੇ ਦੇ ਰੌਣਕਾਂ ਵੱਧਦੀਆਂ ਤੁਰੀਆਂ ਜਾਂਦੀਆਂ ਨੇ ਬਾਈ ਜੀ। ਕੱਲ ਤੋਂ ਭਰਾ ਆਪਣੇ ਲੱਗੇ ਹੋਏ ਆ ਕੱਲ ਦੇ। ਦੇਖੋ ਬਾਈ ਜੀ ਵੀਡੀਓ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਪੂਰੀ ਘੈਂਟ ਵੀਡੀਓ ਬਾਈ ਜੀ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਤੁਹਾਡੀ ਭਰਾਵਾਂ ਨਾਲ ਗੱਲ ਵੀ ਕਰਾਵਾਂਗੇ। ਹਾਂਜੀ ਬਾਈ ਜੀ, ਦੇਖੋ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਤੇ ਹੋ ਰਹੀਆਂ ਬਾਈ ਜੀ। B F A ਮੇਲਾ ਇਹ ਤੁਸੀਂ ਦੇਖ ਸਕਦੇ ਹੋ ਬਾਈ, ਪਸ਼ੂਆਂ ਦਾ ਦੁੱਧ ਚਵਾਈ ਦੇ ਮੁਕਾਬਲੇ ਹੋਣਗੇ ਧਨੌਲੇ ਦੇ ਵਿੱਚ। ਮੰਡੀ ਦੀ ਸਫਾਈ ਹੋ ਰਹੀ ਹੈ ਬਾਈ ਜੀ, ਬਾਹਰਲਾ ਦ੍ਰਿਸ਼ ਹੈ ਮੰਡੀ ਦਾ, ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਵੀਡੀਓ ਦੇ ਨਾਲ ਬਣੇ ਰਹੋ। ਆਪਣਾ YouTube channel ਹੈ ਜੀ ਜੱਟ ਲਾਈਫ ਛਿਹੱਤਰ, ਤੁਸੀਂ ਦੇਖ ਸਕਦੇ ਹੋ ਬਾਈ। ਤੇ ਇੱਕ ਚੈਨਲ ਹੈਗਾ ਬਾਈ ਜੀ ਆਪਣਾ Mr Dhaliwal, ਦੋ ਚੈਨਲ ਆ ਬਾਈ ਜੀ ਆਪਣੇ। ਬਹੁਤ ਸੋਹਣਾ ਕੰਮ ਕਰਾਈ ਜਾਂਦੇ ਆ ਭਰਾ, ਤੁਸੀਂ ਦੇਖ ਸਕਦੇ ਹੋ ਬਾਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਵਧੀਆ ਸਫਾਈ ਹੋ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੇਸੀਬੀ ਆ ਗਈ। ਲਓ ਜੀ, ਬਹੁਤ ਜ਼ਿਆਦਾ ਮਿੱਟੀ ਸੀ ਬਾਈ ਜੀ, ਐ ਪੂਰਾ ਇੱਟਾਂ ਕਰ ਦੇਣਗੇ ਬਾਈ ਥੱਲੋਂ। ਤੁਸੀਂ ਦੇਖੋ ਘੈਂਟ ਹੈ ਕੰਮ। ਹਰ ਸਾਲ ਦੀ ਤਰ੍ਹਾਂ ਬਾਈ ਜੀ ਐਤਕੀ ਵੀ ਮੇਲਾ ਮੇਲਾ ਦਾ ਜਿਹੜਾ ਬਾਈ ਇਹ ਤੀਹ ਤਰੀਕ। ਹਾਂਜੀ ਬਾਈ ਜੀ, B F A ਮੇਲਾ, ਪਸ਼ੂ ਮੇਲਾ, ਧਾਰ ਚਵਾਈ ਦੇ ਮੁਕਾਬਲੇ ਹੋਣਗੇ ਬਾਈ ਜੀ ਤੀਹ ਤਰੀਕ, ਇੱਕ ਦੋ ਤਿੰਨ। ਦੇਖੋ ਬਾਈ ਜੀ, ਮੇਲੇ ਦੀਆਂ ਰੌਣਕਾਂ ਦਿਖਾਉਣਾ ਬਾਈ ਜੀ, ਸੋਹਣੀ ਸਾਫ ਸਫਾਈ ਹੋ ਰਹੀ ਆ, ਪੂਰਾ ਵਧੀਆ ਕੰਮ ਚੱਲ ਰਿਹਾ ਭਰਾਵਾਂ ਦਾ। ਟਰੈਕਟਰ, ਜੇਸੀਬੀ ਮਸ਼ੀਨ ਦੇਖੋ ਬਾਈ ਜੀ, ਮਿੱਟੀ ਪੱਟੀ ਕਰੀ ਜਾਂਦੇ ਆ ਬਾਈ, ਕਿੱਡਾ ਕਿੱਡਾ ਮਿੱਟਾ ਬਾਈ ਤੁਸੀਂ ਦੇਖੋ। ਇਹ ਬਾਈ ਜੀ ਮੇਰੇ ਹਿਸਾਬ ਦੇ ਮੁਤਾਬਕ ਤੀਜਾ ਮੇਲਾ ਐਤਕੀ ਭਰਾਵਾਂ ਦਾ। ਦੇਖੋ ਬਾਈ ਜੀ, ਖੜੇ ਆਪਣੇ ਭਰਾ ਗੋਪੀ ਵਰਗੇ, ਡਾਕਟਰ ਵਰਗੇ। ਦੇਖੋ ਬਾਈ ਜੀ ਮਸ਼ੀਨ ਦੇਖੋ, ਇੱਧਰ ਵੀ ਤੁਹਾਨੂੰ ਦਿਖਾਉਣਾ ਬਾਈ, ਬਹੁਤ ਵਧੀਆ ਸਫਾਈ ਕਰੀ ਆ ਬਾਈਆਂ ਨੇ, ਦੇਖ ਸਕਦੇ ਹੋ। ਫਿਰ ਤੁਹਾਨੂੰ ਮੰਡੀ ਦੇ ਵਿੱਚ ਲੈ ਕੇ ਚੱਲਾਂਗੇ ਬਾਈ। ਦੇਖੋ ਬਾਈ, ਘੈਂਟ ਆ ਕੰਮ, ਬਹੁਤ ਵਧੀਆ ਰੀਝ ਨਾਲ ਸਫਾਈ ਹੋਈ ਜਾਂਦੀ ਬਾਈ, ਤੁਸੀਂ ਦੇਖ ਸਕਦੇ ਹੋ। ਜੇਸੀਬੀ ਚੱਲਦੀ ਦੇਖੋ। ਅੱਜ ਤਰੀਕ ਇੱਕੀ ਹੈ ਜੀ, ਇੱਕੀ ਤਰੀਕ ਹੈ, ਬਸ ਇੱਕ ਦੋ ਦਿਨਾਂ ਤੋਂ ਪਸ਼ੂ ਆਉਣ ਲੱਗ ਜਾਣਗੇ ਇੱਥੇ। ਨਾਲ ਬਾਈ ਬੱਕਰੀਆਂ ਦੇ ਮੁਕਾਬਲੇ ਵੀ ਆ, ਮੱਝਾਂ ਦੇ, ਗਾਈਆਂ ਦੇ, ਮੱਝਾਂ ਦੇ, ਗਾਈਆਂ ਦੇ, ਬੱਕਰੀਆਂ ਦੇ ਮੁਕਾਬਲੇ। ਠੀਕ ਹੈ ਬਾਈ। ਉਹ ਬਾਈ ਕੀ ਹਾਲ ਆ?
ਠੀਕ ਠਾਕ ਆ, ਹੋਰ ਠੀਕ ਆ?
ਬਹੁਤ ਵਧੀਆ ਭਰਾਵਾ, ਤੂੰ ਸੁਣਾ?
ਠੀਕ ਹੈ, ਠੀਕ ਹੈ।
ਹੋਰ ਕਿਵੇਂ ਆ ਕਹਿਣਾ?
ਆ ਜਮਾ ਚੜ੍ਹਦੀ ਕਲਾ। ਕਿਸਾਨ ਭਰਾਵਾਂ ਨੂੰ ਬੇਨਤੀ ਆ ਬਈ, ਧਨੌਲੇ ਮੰਡੀ ਦੀ ਸਫਾਈ ਹੋ ਰਹੀ ਆ, ਮੇਲੇ 'ਚ ਵੱਧ ਤੋਂ ਵੱਧ ਪਹੁੰਚੋ। ਐਤਕੀ ਬਹੁਤ ਵਧੀਆ ਮੇਲਾ ਕਰਾਉਣਾਗਾ, ਜਿੰਨਾ ਆਖੋਗੇ ਤੁਸੀਂ ਓਨਾ ਵਧੀਆ ਮੇਲਾ ਆਊਗਾ। ਤੁਹਾਡੇ ਸਾਹਮਣੇ ਸ਼ਾਨਦਾਰ ਮੇਲਾ ਆਊਗਾ, ਵਧੀਆ ਤੋਂ ਵਧੀਆ ਪਸ਼ੂ, ਸ਼ਾਨਦਾਰ ਪਸ਼ੂ ਆਉਣਗੇ। ਨੇੜੇ ਪਿੰਡਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਹੁੰਮ ਹੁਮਾ ਕੇ ਵੱਧ ਤੋਂ ਵੱਧ ਧਨੌਲਾ ਵਿਖੇ ਮੰਡੀ ਵਿਖੇ ਪਹੁੰਚਿਆ ਜਾਵੇ। ਆਹ ਦੇਖ ਲਓ ਬਈ, ਅੱਜ ਸੱਠ ਦਿਨ ਹੋ ਗਏ ਸਫਾਈ ਕਰਦਿਆਂ ਨੂੰ, ਪੂਰੀ ਫੁੱਲ ਸਫਾਈ ਮਿਲੂ, ਕਿਸੇ ਨਾਲ ਕੋਈ ਹੇਰ ਫੇਰ ਨਹੀਂ ਹੋਊਗੀ, ਕੋਈ ਫਰਮਾਇਸ਼ ਨਹੀਂ ਚੱਲੂਗੀ। ਜਿਹਦਾ ਪਸ਼ੂ ਇੱਕ ਨੰਬਰ ਤੇ ਆਊਗਾ, ਇੱਕ ਨੰਬਰ ਤੇ ਮੰਨਿਆ ਜਾਊਗਾ। ਹਾਂ, ਕਿਸਾਨ ਭਰਾਵਾਂ ਨੂੰ ਬੇਨਤੀ ਆ, ਆਪਣੇ ਪਸ਼ੂ ਵੱਧ ਤੋਂ ਵੱਧ ਲੈ ਕੇ ਪਹੁੰਚੋ। ਜਿਹੜੇ ਪਸ਼ੂ ਕੋਈ ਆਪਣੇ ਜਿਵੇਂ ਨਾਮ ਵਾਲੇ ਪਸ਼ੂ ਆ ਪਾਲਦੇ ਆ, ਹਰੇਕ ਬੰਦੇ ਵੱਧ ਤੋਂ ਵੱਧ ਪਸ਼ੂਆਂ ਦਾ ਜ਼ੋਰ ਲਾਉਂਦਾ। ਇਹ ਇੱਕ ਸਹਾਇਕ ਧੰਦਾ ਵੀਰ ਆਪਣਾ, ਖੇਤੀ ਦੇ ਨਾਲ ਨਾਲ ਪਸ਼ੂਆਂ ਦਾ ਬਹੁਤ ਵਧੀਆ ਸਹਾਇਕ ਧੰਦਾ। ਹਰੇਕ ਜ਼ਿਮੀਂਦਾਰ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਵਧੀਆ ਨਸਲ ਦੇ ਆਪਾਂ ਪਸ਼ੂ ਰੱਖੀਏ। ਹੁਣ ਖੇਤੀਬਾੜੀ 'ਚ ਤਾਂ ਕੁਝ ਨਹੀਂ ਬਚਦਾ ਭਰਾਵੋ, ਤੁਹਾਨੂੰ ਪਤਾ ਹੀ ਆ ਐਤਕੀ ਚੌਲਾਂ ਦਾ ਕੀ ਹਾਲ ਸੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਚੌਲਾਂ ਦਾ ਬੁਰਾ ਹਾਲ ਆ। ਅੱਜ ਸਤਾਈ ਦਿਨ ਤਾਂ ਪੂਰੇ ਮੰਡੀ 'ਚ ਮੇਰੇ ਚੌਲਾਂ ਨੂੰ ਹੋ ਗਏ ਪਏ ਨੂੰ, ਪੂਰੇ ਅੱਜ ਸਤਾਈ ਦਿਨ ਹੋ ਗਏ। ਆ ਗਾਂ ਨੂੰ ਪਸ਼ੂ ਵਧਾਉਣੇ ਹਾਰ ਕੇ ਭਰਾਵੋ, ਵੱਧ ਤੋਂ ਵੱਧ ਪਸ਼ੂ ਪਾਵਾਂਗੇ, ਦੇਖੀ ਜਾਊ। ਮੱਕੀ ਬੀਜ ਲਿਆ ਕਰਾਂਗੇ, ਹੋਰ ਤਾਂ ਕੋਈ ਹੱਲ ਨਹੀਂ। ਝੋਨਾ ਦਾ ਹੁਣ ਵਿਕਦਾ ਨਹੀਂ। ਹੋਰ ਠੀਕ ਹੈ?
ਵੱਧ ਤੋਂ ਵੱਧ ਮੱਝਾਂ ਗਾਈਆਂ ਰੱਖੋ ਭਾਈ ਸਾਹਿਬ, ਬੱਕਰੀਆਂ, ਮੱਝਾਂ, ਗਾਈਆਂ।
ਹਾਂ, ਪੂਰੀਆਂ ਸਿਰੇ ਦੀਆਂ ਆਪਣੇ ਪੂਰੀਆਂ ਸਿਰੇ ਦੀਆਂ ਗਾਈਆਂ ਨੇ।
ਹਾਂ ਬਾਈ, ਠੀਕ ਆ। ਇਹ ਕਿਹੜੀ ਰਿਪੋਰਟ ਆ?
ਇੱਕ ਤਾਂ ਬੱਲੋ ਬੰਦੇ ਆਪਾਂ ਗਾਈ ਵੇਚੀ ਆ।
ਇਹ ਵੀ ਦੇਖੋ ਬਾਈ ਤੁਸੀਂ, ਘੈਂਟ ਆ ਕੰਮ ਆ ਭਰਾਵਾਂ ਦਾ ਬਾਈ। ਤਕੜੇ ਆ ਭਰਾ ਜਿਹੜੇ ਅੱਠ ਦਿਨ ਪਹਿਲਾਂ ਲੱਗ ਜਾਂਦੇ ਆ, ਦਸ ਦਿਨ ਹਨਾ, ਲੋਕਾਂ ਨੂੰ, ਭਰਾਵਾਂ ਨੂੰ, ਆਪਣੇ ਨੂੰ, ਕਿਸਾਨਾਂ ਨੂੰ ਮੇਲਾ ਦਿਖਾਉਣ ਦੀ ਖਾਤਰ।
ਉਹ ਨਾ।
ਦੇਖੋ ਬਾਈ ਜੀ, ਘੈਂਟ ਆ ਕੰਮ, ਟਰੈਕਟਰ, ਟਰਾਲੀਆਂ, ਸਾਰਾ ਕੁਝ। ਇਹ ਦੱਬ ਕੇ ਸਹੀ ਕਰ ਦਈਏ। ਇਹ ਵੀ ਉਹ ਦੱਬ ਕੇ ਸ਼ੇਅਰ ਕਰ ਦੇ ਬਾਈ। ਟਰੈਕਟਰ ਇੱਧਰ ਆ ਗਿਆ ਬਾਈ, ਅੱਠ ਸੌ ਪਚਵੰਜਾ ਦੇਖ ਸਕਦੇ ਤੁਸੀਂ। ਆ ਖੜੇ ਆਪਣੇ ਬਾਈ ਵਰਗੇ। ਹੋਰ ਗੋਪੀ, ਕੀ ਹਾਲ ਹੈ ਬਾਈ? ਕਿਵੇਂ ਪ੍ਰੋਗਰਾਮ ਆ? ਅੱਛਾ, ਉਹ ਜਿਹੜਾ ਸਾਡੇ ਜਿਹੜਾ ਸਾਡੇ ਪਿੰਡ ਕੋਲ ਦਾ ਮੁੰਡਾ, ਉਹ ਨੀ ਆਇਆ ਅਲਕੜਿਆ ਵਾਲਾ? ਅਲਕੜਿਆ ਦਾ ਨੀ ਇੱਕ ਮੁੰਡਾ ਉਹ ਬਣਾਉਂਦੀ ਹੈਗਾ ਮੇਜਰ। ਅੱਛਾ, ਠੀਕ ਹੈ, ਠੀਕ ਹੈ। ਪੂਰਾ ਵਧੀਆ ਘੈਂਟ ਮੇਲਾ ਹੋਣਾ ਤੁਸੀਂ ਪਰ ਨਾਲ ਸਿਰਾ। ਠੀਕ ਹੈ। ਲਓ ਬਾਈ, ਆ ਖੜੇ ਆਪਣੇ ਭਰਾ। ਠੀਕ ਹੈ ਜੀ। ਦੇਖੋ ਜੀ, ਹੁਣ ਆਪਾਂ ਮੰਡੀ ਦੇ ਅੰਦਰਲਾ ਦ੍ਰਿਸ਼ ਦਿਖਾਉਣਾ ਬਾਈ ਤੁਹਾਨੂੰ। ਦੇਖੋ ਬਾਈ, ਪੂਰਾ ਐਨ ਜ਼ੋਰ ਨਾਲ ਕੰਮ ਕਰਿਆ ਭਰਾਵਾਂ ਦਾ, ਪੂਰੀ ਵਧੀਆ ਸਫਾਈ ਕਰੀ ਜਾਂਦੇ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਅੰਦਰੋਂ ਵੀ ਦਿਖਾਉਣਾ ਬਾਈ। ਸਫਾਈ ਦੇਖੋ ਬਾਈ ਤੁਹਾਡੀ, ਪਸ਼ੂਆਂ ਦਾ ਮੇਲਾ ਲੱਗਣਾ ਬਾਈ ਇੱਥੇ, ਬੱਕਰੀਆਂ, ਗਾਵਾਂ, ਮੱਝਾਂ, B F A. ਦੇਖੋ ਬਾਈ ਜੀ, ਸਫਾਈ ਦੇਖੋ ਤੁਸੀਂ ਕਿਹੜੇ ਢੰਗ ਨਾਲ ਕਰੀ ਹੈ, ਪੂਰੀ ਘੈਂਟ ਸਫਾਈ ਕਰੀ ਹੈ ਬਾਈਆਂ ਨੇ। ਬਾਈਆਂ ਦੀ ਟੀਮ ਬਹੁਤ ਵੱਡੀ ਆ ਬਾਈ, ਬਹੁਤ ਤਕੜੀ ਟੀਮ ਹੈਗੀ। ਤਿੰਨ ਚਾਰ ਸਾਲ ਹੋ ਗਏ ਬਾਈ ਮੇਲਾ ਕਰਵਾਉਂਦਿਆਂ ਨੂੰ, ਇੱਥੇ ਘੈਂਟ ਮੇਲਾ ਕਰਵਾਉਂਦੇ ਹੈਗੇ, ਐਨ ਸਿਰੇ ਲਾਉਂਦੇ ਬਾਈ। ਪਿਛਲੇ ਦਿਨ ਬਾਈ ਨਾਮ ਨੂਮ ਕੱਢਦੇ ਆ ਬਾਈ, ਤੇ ਸਾਈਕਲ ਪਰ ਵੀ ਕੱਢੇ ਸੀ ਭਰਾਵਾਂ ਨੇ, ਤੇ ਐਤਕੀ ਦੇਖੋ ਕੀ ਨਵਾਂ ਸੱਪ ਕੱਢਦੇ ਆ ਬਾਈ, ਦੇਖੀ ਜਾਂਦੀ ਆ ਨਾ। ਹੁਣ ਅੰਦਰੋਂ ਵਿਖਾ ਕੇ ਲਿਆਉਣਾ ਬਾਈ ਹੁਣ। ਦੇਖੋ ਬਾਈ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ ਬਾਈ, ਦੇਖੋ ਮੰਡੀ ਦੇ ਅੰਦਰਲਾ ਦ੍ਰਿਸ਼। ਇਹ ਮੰਡੀ ਦੇ ਅੰਦਰਲਾ ਦ੍ਰਿਸ਼ ਆ ਜੀ, ਜਿੱਥੇ ਪਸ਼ੂ ਮੇਲਾ ਲੱਗਣਾ ਗਾ। ਦੇਖੋ ਬਾਈ ਜੀ, ਇੱਥੇ ਤੁਹਾਨੂੰ ਦਿਖਾਵਾਂਗੇ ਰੌਣਕਾਂ ਬਾਈ ਜੀ ਪੂਰੀਆਂ ਫੁੱਲ। ਹਲੇ ਤਾਂ ਕੰਮ ਸਟਾਰਟਿੰਗ ਤੇ ਹੈ। ਦੇਖੋ ਭਰਾਵਾਂ ਨੇ ਕਿੰਨੀ ਵਧੀਆ ਸਾਫ ਸਫਾਈ ਕਰੀ ਹੈ, ਤੁਸੀਂ ਦੇਖ ਸਕਦੇ ਹੋ ਬਾਈ। ਮੰਡੀ ਦਾ ਐਨ ਕਿਹੜਾ ਦਾ ਰੌਣਕਾਂ ਲਾ ਦਿਆਂ ਭਰਾਵਾਂ ਨੇ, ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰਾ। ਬਹੁਤ ਵੱਡੇ ਵੱਡੇ ਡਾਕਟਰ ਆਉਣਗੇ ਇੱਥੇ ਬਾਈ ਜੀ, ਤੇ ਕਿਸੇ ਦਾ ਕੋਈ ਪੱਖਪਾਤ ਨਹੀਂ ਹੋਊਗਾ, ਪਰ ਵੀ ਨਹੀਂ ਹੋਇਆ ਬਾਈ ਹਨਾ, ਤੇ ਪੂਰਾ ਵਧੀਆ ਰਿਜ਼ਲਟ ਆਉਣਗੇ ਭਰਾਵਾਂ ਦੇ। ਠੀਕ ਹੈ ਜੀ।
ਦੇਖ ਸਕਦੇ ਹੋ ਬਾਈ ਜੀ ਵੀਡੀਓ ਦੇ ਵਿੱਚ। ਦੇਖੋ ਬਾਈ ਜੀ, ਇੱਧਰ ਦੇਖੋ ਤੁਸੀਂ ਕਿੰਨਾ ਘੈਂਟ ਆ ਬਾਈ ਬਾਈਆਂ ਨੇ। ਆਹ ਇਹਦੇ ਪਾਣੀ ਖਾ ਰਿਹਾ ਸੀ ਗੋਡੇ ਗੋਡੇ ਮਿੱਟੀ ਪਾ ਕੇ ਐਨ ਪੂਰਾ ਘੈਂਟ ਕਰਤਾ ਬਾਈ, ਕੰਮ ਕਾਇਮ ਪੂਰਾ ਕਰਤਾ। ਤੁਸੀਂ ਦੇਖ ਸਕਦੇ ਹੋ ਮਿੱਟੀ ਪਾ ਕੇ ਬਹੁਤ ਵਧੀਆ ਕਰਿਆ। ਇੱਥੇ ਗੋਡੇ ਗੋਡੇ ਪਾਣੀ ਖੜਦਾ ਸੀ, ਆਪਾਂ ਸਾਰਿਆਂ ਨੇ ਦੇਖੇ ਹੋਣਾ ਤੁਸੀਂ, ਪੂਰਾ ਵਧੀਆ ਬਣਾਤਾ ਭਰਾਵਾਂ ਨੇ। ਦੇਖੋ ਆਹ ਕੋਠਾ ਦਾ ਜਿਹੜਾ ਪੁਰਾਣਾ ਸਾਰਿਆਂ ਨਾਲੋਂ ਪਹਿਲਾਂ ਦਾ ਕੋਠਾ ਬਾਈ, ਜੋ ਮੰਡੀ ਪਈ ਹੈ ਇਹ ਉਦੋਂ ਦਾ ਗਾ। ਦੇਖੋ ਬਈ, ਦੇਖੋ ਬਾਈ ਇਧਰ ਤਰਪਾਲਾਂ ਤਰਪੂਲਾਂ ਪਾਈ ਜਾਂਦੇ ਬਾਈ, ਐਂ ਘੈਂਟ ਹੈ ਕੰਮ, ਰੌਣਕਾਂ ਲੱਗ ਜਾਣਗੀਆਂ ਬਾਈ ਜੀ। ਤੁਸੀਂ ਦੇਖੋਗੇ ਇੱਥੇ ਪੂਰੀਆਂ ਸਿਰੇ ਦੀਆਂ। ਲਓ ਬਾਈ, ਤੁਸੀਂ ਪਛਾਣ ਨਹੀਂ ਸਕਦੇ ਵੀ ਇਹ ਘਰ 'ਚ ਬੈਠੇ ਆ ਕਿ ਭਾਵੇਂ ਮੰਡੀ 'ਚ ਬੈਠੇ ਆ। ਠੀਕ ਹੈ, ਦੇਖੋ ਜੀ
ਇੱਥੇ ਗੱਡੀ ਘੁਮਾ ਕੇ ਲੈ ਪਹਿਲਾਂ ਤਾਂ ਓਏ।
ਪੂਰਾ ਘੈਂਟ ਹੈ ਬਈ ਕੰਮ, ਤੁਸੀਂ ਦੇਖ ਸਕਦੇ ਹੋ ਬਾਈ। ਬਾਈ ਵਾਲੇ ਗੋਡੀ ਗਾਡੀ ਕਰੀ ਜਾਂਦੇ ਭਰਾ ਆਪਣੇ ਵਿੱਚ। ਦੇਖੋ ਬਾਈ, ਦੇਖ ਸਕਦੇ ਹੋ ਬਾਈ ਇੱਧਰ ਬਾਈ ਆਪ ਮੁਹਾਰੇ ਲੱਗੇ ਪਏ ਆ ਕੰਮ ਕਰਨ ਨੂੰ। ਚਾਈ ਇੰਨਾ ਬਾਈ ਮੇਲੇ ਦਾ, ਧਨੌਲੇ ਦੇ ਮੇਲੇ ਦਾ। ਦੇਖ ਸਕਦੇ ਹੋ ਬਾਈ ਜੀ, ਧਨੌਲਾ ਧਨੌਲਾ ਸਰਕਾਰੀ ਮੰਡੀ ਆ ਬਾਈ, ਤੁਸੀਂ ਦੇਖ ਸਕਦੇ ਹੋ। ਘੈਂਟ ਆ ਕੰਮ, ਜਿਹੜੇ ਦੱਬ ਕੇ ਸ਼ੇਅਰ ਕਰਦੇ ਬਾਈ। ਦੇਖੋ ਉਹ ਠੀਕ ਹੈ ਜੀ, ਕਰੀ ਜਾਂਦੇ ਸਫਾਈ ਜੀ। ਠੀਕ ਹੈ ਜੀ, ਕਾ ਦੇਣਾ ਬਾਈ ਜੀ? ਠੀਕ ਹੈ ਜੀ, ਮੇਲੇ ਦੀਆਂ ਤਿਆਰੀਆਂ ਪੂਰੀਆਂ ਫੁੱਲ ਹੈ ਜੀ। ਠੀਕ ਹੈ ਜੀ, ਘੈਂਟ ਆ ਕੰਮ ਕਰੀ ਜਾਂਦੇ ਬਾਈ ਵਰਗੇ ਕੰਮ। ਦੇਖੋ ਪੂਰਾ ਐਨ ਇਹਨੂੰ ਅੱਗ ਉੱਗ ਲੱਗ ਜੂ ਨਾ ਜੀ ਘਾਹ ਨੂੰ। ਠੀਕ ਹੈ ਜੀ, ਪੂਰਾ ਐਨ ਸਫਾਈ ਪੂਰੀ ਹੋ ਜੂ ਨਾ ਜੀ। ਠੀਕ ਹੈ ਜੀ, ਹੈ ਜੀ। ਹੋਰ ਦੇਖੋ ਬਾਈ ਜੀ, ਦੇਖੋ ਬਾਈ, ਦੇਖੋ ਬਾਈ ਇਧਰ ਦੇਖੋ ਤੁਸੀਂ, ਘੈਂਟ ਆ ਕੰਮ ਪੂਰਾ ਸਿਰਾ ਲੱਗਿਆ ਪਿਆ, ਦੇਖ ਸਕਦੇ ਹੋ। ਫੋਟੋਆਂ ਫਾਟੋਆਂ ਲਾ ਦੀਆਂ ਬਾਈ, ਝੋਟਾਂ ਝਾਟਾਂ ਦੀਆਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਵਾਂਗੇ। ਝੋਟਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਲਓ ਬਈ ਮੰਡੀ ਦਾ ਦ੍ਰਿਸ਼ ਦੇਖੋ, ਤੰਬੂ ਤੰਬੂ ਲੱਗ ਕੇ ਲੱਗਣ ਭਰਾਵੋ।